ਇਹ ਤੁਹਾਨੂੰ ਪਾਰ ਕਰਨਾ ਹੀ ਪੈਣਾ। ਇੱਥੋਂ ਕਰ ਲਓ ਜਿੱਥੋਂ ਤੁਹਾਨੂੰ ਠੀਕ ਲੱਗਦਾ। ਬਾਹਲਾ ਡੂੰਘਾ ਤਾਂ ਨਹੀਂ ਹੈਗਾ। ਇੱਥੇ ਫਿਲਮ ਸ਼ੂਟ ਹੋਈ ਆ, ਇੱਥੇ ਪੂਰੀ ਨਹੀਂ ਹੋਈ, ਕਈ ਹਿੱਸਿਆਂ 'ਚ ਹੋਈ ਆ। ਆਪਣੇ ਸਾਊਥ ਆਈਲੈਂਡ ਵੀ ਹੋਈ ਆ। ਬਾਈਲੇ ਪਾਸੇ ਹਰਾ ਜਿਹਾ, ਹਰਾ ਪੂਰਾ ਨਹੀਂ, ਮਤਲਬ ਹਰੇ ਜੇ ਹਰੀ ਜੀ ਭਾਅ ਮਾਰਦਾ, ਉਧਰਲੇ ਪਾਸੇ ਨੀਲਾ। Tropic of Capricorn, Bluff, South Pole, Seoul.
Happening right now, and then they hit together, bro, and then you get the big thunderstorms.
ਰੋਜ਼ ਦੀ ਰੋਜ਼ ਇੱਥੇ ਪੈੜਾਂ ਬਣਦੀਆਂ ਤੇ ਰਾਤ ਤੱਕ ਹਵਾ ਨਾ ਫਿਰ ਮਿਟ ਜਾਂਦੀ ਹੈ। ਹੌਲੀ ਹੌਲੀ ਜਾਣ ਵਾਲਾ ਕੰਮ ਆ, ਨਹੀਂ ਤਾਂ ਰੁੜ ਜਾਂਦਾ ਬੰਦਾ ਇੱਥੋਂ। ਸਾਡੀ ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ, ਵੀਰਾਂ, ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆ ਜਿੱਥੇ ਆਪਾਂ ਖੜੇ ਆ, ਇਹ ਰਾਤ ਦਾ ਸਾਡਾ ਰਹਿਣ ਬਸੇਰਾ ਸੀਗਾ। ਇੱਧਰ ਕੈਂਪਿੰਗ ਏਰੀਆ ਤੁਹਾਨੂੰ ਵਿਖਾ ਦਈਏ ਪਹਿਲਾਂ। ਉਹ ਉੱਥੇ ਖੜਦੀਆਂ ਗੱਡੀਆਂ ਸਾਰੀਆਂ। ਆਹ ਸਮਰ ਦੇ ਟਾਈਮ ਇੱਥੇ ਸੁਪਰਵਾਈਜ਼ ਕਰਦੇ ਆ, ਜਦੋਂ ਪੀਕ ਟਾਈਮ ਹੁੰਦਾ ਉੱਥੇ ਬਹਿੰਦੇ ਵੀ ਆ ਇਹਨਾਂ ਦਾ DOC ਦਾ ਸਟਾਫ। ਤੇ ਪਰ ਹੁਣ ਠੰਡ 'ਚ ਇਹ ਨਹੀਂ ਬਹਿੰਦੇ ਗੇ। ਠੰਡ 'ਚ ਤੁਸੀਂ ਔਨਲਾਈਨ ਪੇ ਕਰਦੇ ਆ। ਉਧਰ ਸ਼ਾਵਰ ਆ, ਕੋਲਡ ਸ਼ਾਵਰ ਆ, ਤੇ 16 ਕੁ ਡਾਲਰ ਦੀ ਇਹ ਕੈਂਪਿੰਗ ਸਾਈਟ ਆ ਇੱਕ ਬੰਦੇ ਦੀ। ਤੇ ਆਹ ਜਿਹੜੀ ਮੇਨ ਚੀਜ਼ ਤੁਹਾਨੂੰ ਰਾਤੀ ਵਿਖਾਉਣੀ ਸੀ, ਰਾਤੀ ਹਨੇਰਾ ਹੋ ਗਿਆ ਇੱਥੇ ਆਉਂਦਿਆਂ ਨੂੰ। ਇੱਥੇ ਫਿਲਮ ਸ਼ੂਟ ਹੋਈ ਆ, ਇੱਥੇ ਪੂਰੀ ਨਹੀਂ ਹੋਈ, ਕਈ ਹਿੱਸਿਆਂ 'ਚ ਹੋਈ ਆ। ਆਪਣੇ ਸਾਊਥ ਆਈਲੈਂਡ ਵੀ ਹੋਈ ਆ। ਬਾਈ ਕਹਿੰਦਾ ਇੱਥੇ ਵੀ ਆਏ ਸੀਗੇ ਵੀ ਐਂ ਗੇੜਾ ਜਿਹਾ ਕੱਢਦੇ ਆ ਨਾ, ਜਿੱਥੇ ਉਹ ਗਵਾਚ ਜਾਂਦੇ ਆਈਲੈਂਡ 'ਚ, ਤੇ ਉਹ ਇੱਥੇ ਘੁੰਮ ਕੇ ਇੱਧਰ ਆਏ, ਇੱਧਰ ਨੂੰ ਜਾਂਦੇ ਆ, ਆਹ ਸਮੁੰਦਰ ਦੇ ਕੰਢੇ ਤੇ ਇੱਧਰ ਨੂੰ। ਤੇ ਇੱਥੇ ਵੀ ਸ਼ੂਟ ਹੋਈ ਆ, ਤਿੰਨ ਚਾਰ ਜਗ੍ਹਾ ਹੋਈ ਆ ਨਿਊਜ਼ੀਲੈਂਡ ਦੇ ਵਿੱਚ, ਤੇ ਉਹਨਾਂ 'ਚੋਂ ਇੱਕ ਜਗ੍ਹਾ ਇਹ ਆ। ਹੁਣ ਪੁਖਤਾ ਕੀ ਆ ਇਹਦੇ ਬਾਰੇ ਆਪਾਂ ਨੂੰ ਕੋਈ ਪਤਾ ਨਹੀਂਗਾ, ਉਹਦੇ ਬਾਈ ਦੇ ਦੱਸਣ ਦੇ ਮੁਤਾਬਕ ਆ। ਫਿਲਮ ਮੈਂ ਵੀ ਨਹੀਂ ਵੇਖੀ ਗੀ, ਜੇ ਤੁਸੀਂ ਵੇਖੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਜਗ੍ਹਾ ਹੈਗੀ ਆ ਕਿ ਨਹੀਂ। ਤੇ ਉਧਰ ਕੈਂਪਿੰਗ ਏਰੀਆ, ਲੋਕੀ ਉੱਠਦੇ ਪਏ ਆ। ਤੇ ਬੱਦਲਵਾਈ ਹੋਣ ਕਰਕੇ ਸੂਰਜ ਦਾ ਨਾਮ ਨਿਸ਼ਾਨ ਨਹੀਂ। ਆਪਾਂ ਵੇਖਣਾ ਸੀਗਾ ਸਨਰਾਈਜ਼ ਕੇਪ ਰੇਇੰਗਾ ਤੇ, 5-7 ਮਿੰਟ ਦੀ ਵਾਟ ਤੇ ਆ, ਪਰ ਜਾਵਾਂਗੇ ਜ਼ਰੂਰ ਹੁਣ ਇੱਥੋਂ ਤੇ ਉਹ ਵਿਖਾਉਂਦੇ ਤੁਹਾਨੂੰ। ਤੇ ਫਿਰ ਸੈਂਡ ਡਿਊਨਸ, 90 ਮਾਈਲ ਬੀਚ, ਜਿਹੜੀਆਂ ਜਿਹੜੀਆਂ ਚੀਜ਼ਾਂ ਮੇਨ ਖਾਸ ਬਹੁਤ ਸੋਹਣੀਆਂ ਆਉਣ ਵਾਲੀਆਂ। ਵੀਡੀਓ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਬਣ ਰਹੀ ਆ। ਤੇ ਸੂਰਜ ਸ਼ਾਇਦ ਨਿਕਲਿਆ ਵੇ, ਉਹ ਉੱਥੇ ਕਿਤੇ ਲਾਲੀ ਦਿਖਦੀ ਥੋੜੀ ਥੋੜੀ ਜੀ, ਇਧਰੋਂ ਨਿਕਲਣਾ ਤੇ ਇਧਰਲੇ ਪਾਸੇ ਛਿਪ ਜਾਂਦਾ। ਕੱਲ ਆਪਾਂ ਤੁਸੀਂ ਸ਼ਾਇਦ ਸਨਸੈਟ ਵੇਖਿਆ ਹੋਊਗਾ ਇੱਧਰ ਜਦੋਂ ਕੇਪ ਰੇਇੰਗਾ ਤੇ। ਰਾਤੀ ਐਂ ਲੱਗੀ ਗਿਆ ਵੀ ਆ ਗਿਆ ਪਾਣੀ, ਆ ਗਿਆ ਪਾਣੀ ਉੱਪਰ ਨੂੰ, ਪਰ ਇੱਥੇ ਤੱਕ ਹੀ ਰਹਿੰਦਾ ਵਾ। ਕੁਦਰਤ ਨੇ ਬੰਨਿਆ ਪਾਣੀ ਸਾਰਾ ਕੁਛ। ਆ ਇਹਨਾਂ ਨੇ ਲਿਖਿਆ ਸੁਨਾਮੀ ਦੀ ਵਾਰਨਿੰਗ ਦਾ, ਵੀ ਜੇ ਸੁਨਾਮੀ ਆਵੇ ਤਾਂ ਇਵੈਕੂਏਸ਼ਨ, ਮਤਲਬ ਆਪਦਾ ਬਚਾਅ ਕਿੱਦਾਂ ਕਰਨਾ, ਉਹ ਲਿਖਿਆ ਇਹਨਾਂ ਨੇ। ਮੋਬਾਈਲ ਫੋਨ ਤੇ ਵਾਰਨਿੰਗ ਆਊਗੀ ਕਾਹਦੇ ਕਾਹਦੇ ਤੇ, ਤੇ ਰੈੱਡ ਏਰੀਏ ਜ਼ੋਨ।
ਇੱਕ ਪਰਛਾਵਾਂ ਸਵੇਰੇ ਲੰਮਾ ਹੁੰਦਾ ਤੇ ਇੱਕ ਸ਼ਾਮ ਨੂੰ। ਸ਼ਾਮ ਨੂੰ ਜਮਾਂ ਸਿਰੇ ਤੇ ਚੱਲ ਜਾਂਦਾ ਜਾਂ ਸੂਰਜ ਢਲਣ ਵਾਲਾ। ਆਹ ਆਪਾਂ ਆ ਗਏ ਦੁਬਾਰਾ ਅਗਲੀ ਸਵੇਰ। ਮੀਂਹ ਵਾਲਾ ਮੌਸਮ ਆ, ਪਰ ਸੂਰਜ ਨਿਕਲਿਆ ਲੇਟ। ਉਸੇ ਜਗ੍ਹਾ ਤੇ ਫੇਰ ਚੱਲ ਕੇ ਆਉਂਦੇ ਆ, ਉਹ ਲਾਈਟ ਹਾਊਸ। ਤੇ ਹੁਣ ਤੁਹਾਨੂੰ ਰੰਗ ਦਿਸਣਗੇ ਦੋ ਇੱਥੇ, ਇੱਧਰਲੇ ਪਾਸੇ ਹਰਾ, ਉੱਧਰਲੇ ਪਾਸੇ ਨੀਲਾ। ਸਵੇਰ ਵਾਲਾ ਨਜ਼ਾਰਾ ਵੱਖਰਾ ਹੁੰਦਾ ਤੇ ਸ਼ਾਮ ਵਾਲਾ ਵੱਖਰਾ, ਬਹੁਤ ਜ਼ਿਆਦਾ ਸੋਹਣਾ। ਜਿਹਨੂੰ ਕਹਿੰਦੇ ਨਾ ਸੂਰਜ ਨਿਕਲਿਆ ਫੇਰ ਹੀ ਬਾਹਲਾ ਸੋਹਣਾ ਵਾ। ਉਹ ਥੱਲੇ ਛੱਲਾਂ ਤਗੜੀਆਂ, ਇਹ ਇੱਕ ਦੂਜੇ 'ਚ ਰਲਦੀਆਂ ਨਹੀਂ ਪਈਆਂ। ਇੱਧਰਲੇ ਪਾਸੇ ਹਰਾ ਤੁਹਾਨੂੰ ਦਿਖਦਾ ਹੋਊਗਾ ਸ਼ਾਇਦ, ਤੇ ਦੂਜੇ ਪਾਸੇ ਨੀਲਾ। ਇਹ ਇੱਕ ਦੂਜੇ 'ਚ ਹੀ ਵੱਜੀ ਜਾਂਦੀਆਂ ਸਾਰ ਆਏ ਆ। ਆਹ ਇੱਥੋਂ ਦਾ ਵਿਊ ਹੈ, ਬਹੁਤ ਜ਼ਿਆਦਾ ਸੋਹਣਾ। ਕੱਲ੍ਹ ਦਿਖਦਾ ਨਹੀਂ ਸੀ ਕਿਉਂਕਿ ਸੂਰਜ ਉੱਧਰੋਂ ਪੈਂਦਾ ਸੀਗਾ, ਢਲ ਲੱਗਾ ਸੀਗਾ, ਪਾਣੀ ਦਾ ਰੰਗ ਨਹੀਂ ਦਿਖਦਾ ਸੀ। ਅੱਜ ਇੱਧਰੋਂ ਚੜ੍ਹਿਆ, ਸਾਰੇ ਪਾਣੀ ਦੇ ਰੰਗ ਧੁੱਪ ਪੈਂਦੀ ਕਰਕੇ ਇੱਧਰਲੇ ਪਾਸੇ ਹਰਾ, ਉੱਧਰਲੇ ਪਾਸੇ ਨੀਲਾ, ਪੂਰਾ ਕਲੀਅਰ ਦਿਖਦਾ। ਇਹ ਜਗ੍ਹਾ ਦਾ ਜਿਹੜਾ ਸਨਸੈੱਟ ਤੇ ਸਨਰਾਈਜ਼ ਹੀ ਮਸ਼ਹੂਰ ਆ ਵੀ ਸੂਰਜ ਚੜ੍ਹਦਾ ਤੇ ਸੂਰਜ ਡੁੱਬਦਾ। ਸੂਰਜ ਡੁੱਬਦਾ ਕੱਲ੍ਹ ਵਾਲੀ ਵੀਡੀਓ 'ਚ ਵਿਖਾਇਆ, ਜੇ ਤੁਸੀਂ ਨਹੀਂ ਵੇਖਿਆ ਪਿੱਛੇ ਜਾ ਕੇ ਵੇਖ ਸਕਦੇ ਆ। ਤੇ ਚੜ੍ਹਨ ਵਾਲਾ ਇਹ ਚੜ੍ਹ ਗਿਆ ਉੱਪਰ ਨੂੰ, ਵੀ ਇੱਥੋਂ ਸਮੁੰਦਰ 'ਚੋਂ ਐਂ ਬਾਹਰ ਨਿਕਲਦਾ ਤੇ ਇੱਧਰਲੇ ਪਾਸੇ ਜਾ ਕੇ ਵਿੱਚ ਡੁੱਬ ਜਾਂਦਾ ਥੱਲੇ। ਆ ਇੱਥੋਂ ਜਮਾਂ ਕਲੀਅਰ ਦਿਖਦਾ, ਕੈਮਰੇ 'ਚ ਵੀ ਦਿਸਣਾ ਚਾਹੀਦਾ। ਇੱਧਰਲੇ ਪਾਸੇ ਹਰਾ ਜਿਹਾ, ਹਰਾ ਪੂਰਾ ਨਹੀਂ, ਮਤਲਬ ਹਰੇ ਜਿਹੇ ਹਰੀ ਜਿਹੀ ਭਾਅ ਮਾਰਦਾ, ਉੱਧਰਲੇ ਪਾਸੇ ਨੀਲਾ ਆ। ਉਹ ਛੱਲਾਂ ਜਿੱਥੇ ਮਿਲਦੀਆਂ ਨਾ, ਉਹ ਹੈ। ਪੂਰੇ ਦੋ ਰੰਗ ਸਾਫ਼ ਕਲੀਅਰ ਦਿਖਦੇ ਆ। ਆ ਗਏ ਆਪਾਂ ਕੱਲ੍ਹ ਵਾਲੀ ਜਗ੍ਹਾ ਤੇ। ਇਹ ਇੱਥੇ ਇਹਨਾਂ ਲਾਇਆ ਵੀ ਕਿਹੜੀ ਜਗ੍ਹਾ ਨੂੰ ਕਿੱਧਰ ਨੂੰ ਕੀ ਹੈ। Tropic of Capricorn, Bluff, South Pole, Seoul, Tokyo, London, Vancouver, Sydney ਤੇ ਲਾਸ ਏਂਜਲਸ ਹੈਗਾ ਕਹਿੰਦੇ 10,000 ਕਿਲੋਮੀਟਰ, ਵੈਨਕੂਵਰ ਹੈਗਾ 11,000। ਸਾਰਾ ਇਹਨਾਂ ਨੇ ਲਿਖ ਕੇ ਲਾਇਆ। ਲੰਡਨ 18,000। ਤੇ ਜਿਹੜੇ ਤੀਰ ਲਾਏ, ਐਰੋ ਲਾਏ, ਉੱਧਰ ਨੂੰ ਲਾਏ ਵੀ ਕਿ ਜੇ ਤੁਸੀਂ ਸਮੁੰਦਰ 'ਚ ਜਾਣਾ ਤੈਰ ਕੇ ਤੇ ਵੀ ਇਹ ਦਿਸ਼ਾ ਜਾ ਸਕਦੇ ਆ, ਵੀ ਕੋਈ ਬੰਦਾ ਭਟਕ ਨਾ ਜਾਵੇ। ਆਹ ਬਣਿਆ ਲਾਈਟ ਹਾਊਸ 1869 ਦੇ ਕਰੀਬ ਕੋਈ ਇੱਥੇ ਕੁ ਜੇ। ਤੇ ਹੁਣ ਇਹਨਾਂ ਨੇ ਸੋਲਰ ਵਾਲੀਆਂ ਲਾਈਟਾਂ ਲਾਈਆਂ, ਪਹਿਲਾਂ ਇੱਥੇ ਸੀਗੀਆਂ ਦੂਜੀਆਂ, ਖਰਾਬ ਹੋਈਆਂ, ਬਹੁਤ ਵਾਰੀ ਬਦਲੀਆਂ, ਫਿਰ ਹੁਣ ਕਹਿੰਦੇ ਆਹ ਲਾਤੀਆਂ। ਇੱਥੇ ਲਿਖ ਕੇ ਲਾਇਆ ਇਹਨਾਂ ਨੇ।
ਤੇ ਆਹ ਇੱਥੋਂ ਦਾ ਵਿਊ, ਤੇ ਹੁਣ ਇੱਥੋਂ ਪੂਰਾ ਕਲੀਅਰ ਦਿਸਣੇ ਚਾਹੀਦੇ ਆ ਦੋ ਰੰਗ। ਇੱਧਰਲੇ ਪਾਸੇ ਤਾਸਮਾਨ, ਉਧਰਲੇ ਪਾਸੇ ਪੈਸੀਫਿਕ। ਆ ਹੁਣ ਪੂਰੇ ਕਲੀਅਰ ਦਿਖਦੇ ਇੱਥੇ। ਕਿਆ ਪ੍ਰਮਾਤਮਾ ਰੰਗ ਬਹੁਤ ਜ਼ਿਆਦਾ ਸੋਹਣਾ ਜਿਹਨੂੰ ਕਹਿੰਦੇ ਨਾ। ਤੇ ਆ ਇੱਧਰ ਇਹਨਾਂ ਨੇ ਲਾਇਆ light house, do not enter, ecological site, please respect. ਲੋਕੀ ਇੱਧਰ ਜਾਂਦੇ ਹੋਣੇ ਪਹਿਲਾਂ, ਉਹ ਰਾਹ ਜਾਂ ਪਗਡੰਡੀ ਜਿਹੀ ਬਣੀ ਆ ਹੋਵੇ, ਲੋਕੀ ਹਟਦੇ ਨਹੀਂ, ਫਿਰ ਇਹਨਾਂ ਲਿਖ ਕੇ ਲਾਉਣਾ ਪੈ ਗਿਆ ਇਹਨਾਂ ਨੂੰ। ਇਹਦਾ ਇਤਿਹਾਸ ਲਿਖ ਕੇ ਲਾਇਆ ਇਹਨਾਂ ਨੇ। 1879 'ਚ ਬਣਿਆ ਇਹ। ਇੱਥੇ ਨਾ ਗੁਰਬਾਣੀ 'ਚ ਆਉਂਦਾ ਵਾ, ਜਲ ਹੀ ਉਪਜ ਤਰੰਗ ਜਿਹਾ ਜਲ ਹੀ ਮੈਂ ਸਮਾਏ। ਉਹ ਇੱਥੇ ਹੀ ਆ ਵੀ ਜਲ ਤੇ ਉਪਜਦੀ ਆ ਤੇ ਜਲ 'ਚ ਹੀ ਸਮਾ ਜਾਂਦੀ ਆ। ਕਿੰਨੀਆਂ ਬਾਂਦੀਆਂ ਤਰੰਗਾਂ, ਕਿੰਨੀਆਂ ਛੱਲਾਂ ਵਿੱਚੇ ਡਿੱਗੀ ਜਾਂਦੀਆਂ। ਉੱਦਾਂ ਹੀ ਬੰਦਾ ਵਾ, ਇੱਧਰਲੇ ਰਾਹ 'ਤੇ ਚੱਲਦਾ ਤੇ ਇੱਥੋਂ ਹੀ ਉਪਜਦਾ ਤੇ ਇੱਥੇ ਹੀ ਸਮਾ ਜਾਂਦਾ। ਜਦੋਂ ਵੱਖਰੇ ਹੋ ਕੇ ਸਮਝਣ ਦੀ ਗੱਲ ਚੱਲਦੀ ਆ ਵੀ ਅਸੀਂ ਵੱਖਰੇ ਹਾਂ, ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਆ ਇੱਕ ਜਾਂਦੀ ਵਾਰ ਦਾ ਵਿਊ ਹੋਰ। ਉਹ ਬੀਬੀ ਪੰਗੇ ਲਈ ਜਾਂਦੀ ਆ, ਪਰਲੇ ਪਾਸੇ ਚੱਲ ਗਈ ਸੀ। ਇਸ ਕਰਕੇ ਉਹਨੇ ਲਿਖ ਕੇ ਲਾਇਆ do not enter. ਪਰਲੇ ਪਾਸੇ ਤਾਂ ਸਿੱਧੀ ਕਲਿੱਫ ਹੀ ਆ, ਮਤਲਬ ਸਿੱਧਾ ਥੱਲੇ ਹੀ ਆ। ਇੱਧਰਲੇ ਪਾਸੇ ਤਾਂ ਫੇਰ ਬਾਜੂ। ਪੰਗੇ ਲੈਣੋਂ ਹਟਦੇ ਨਹੀਂ ਨਾ, ਫਿਰ ਬਾਅਦ 'ਚੋਂ ਸੇਫਟੀਆਂ ਵਧਾਉਣੀਆਂ ਪੈਂਦੀਆਂ, ਹੋਰ 100 ਕਰਨੇ ਪੈਂਦੇ ਆ, ਹਟਦੇ ਨਹੀਂ ਪੰਗੇ ਲੈਣੋਂ। ਕਿਆ ਸ਼ਾਨਦਾਰ ਨਜ਼ਾਰਾ ਇੱਥੋਂ ਦਾ, ਬਹੁਤ ਜ਼ਿਆਦਾ ਸੋਹਣਾ। ਫੇਰ ਦੋ ਰੰਗ ਜੇ ਦਿਸਦੇ ਆ, ਤਿੰਨ ਰੰਗ ਕਹਿੰਦੇ ਜਵਾਨੀ ਦੇ ਨਹੀਂ ਲੱਭਦੇ ਤੇ ਦੋ ਰੰਗ ਸਮੁੰਦਰ ਦੇ ਲੱਭ ਜਾਂਦੇ ਆ। ਦੋ ਰੰਗਾਂ ਵਾਲਾ ਸਮੁੰਦਰ, ਦੋ ਸਮੁੰਦਰ। ਖੈਰ ਸਮੁੰਦਰ ਤਾਂ ਇੱਕੋ ਹੀ ਹੁੰਦਾ ਹੋਣਾ ਵਾ, ਇਸੇ ਕਰਕੇ ਜਿਵੇਂ ਰੰਗ ਹੈ ਜਾਂ ਉਹਦੇ ਤਾਤਾਂ ਕਰਕੇ ਇਹਨਾਂ ਨਾਂ ਦਿੱਤੇ ਆ ਸਮੁੰਦਰਾਂ ਨੂੰ ਵੀ ਸੱਤ ਸਮੁੰਦਰ ਆ, ਕਿਉਂਕਿ ਸਮੁੰਦਰ ਤਾਂ ਸਮੁੰਦਰ ਹੀ ਆ, ਸਾਰੇ ਹੀ ਜੁੜਦੇ ਆ, ਵੱਖਰਾ ਵੱਖਰਾ ਤਾਂ ਹੈ ਨਹੀਂ ਝੀਲਾਂ ਵਾਂਗੂ ਕੋਈ। ਲੋਕੀ ਕਹਿੰਦੇ ਹੁੰਦੇ ਨਾ ਮੀਲ ਪੱਥਰ ਹੁੰਦੇ ਜਿਹੜੇ, ਮੀਲ ਪੱਥਰ ਰੱਖਦੇ ਸੀਗੇ ਵੀ ਰਾਹ ਦੱਸਦੇ ਹੁੰਦੇ, ਉਹਨੂੰ ਮੀਲ ਪੱਥਰ ਕਹਿ ਦਿੰਦੇ ਆ। ਤੇ ਉਹ ਕਹਿੰਦੇ ਵੀ ਆਪਦਾ ਉਹਨੂੰ ਕੁਛ ਨਹੀਂ ਪਤਾ ਹੁੰਦਾ, ਸਿਆਣਿਆਂ ਦਾ ਸੁਣਦੇ ਹੁੰਦੇ ਸੀਗੇ। ਤੇ ਅੱਜ ਇਹ ਵੀ ਵੇਖ ਲਿਆ, ਆਹ ਪੱਥਰ 'ਤੇ ਲਿਖਿਆ ਵਾ ਕਹਿੰਦੇ ਜਿਹੜਾ ਇਹ ਵਲਕੈਨਿਕ ਇਰਪਸ਼ਨ ਨਾਲ ਮਿਲੀਅਨਸ ਈਅਰ ਸਾਲ ਪਹਿਲਾਂ, ਲੱਖਾਂ ਸਾਲਾਂ ਪਹਿਲਾਂ ਬਾਹਰ ਆਇਆ ਇਹ ਸਮੁੰਦਰ ਚੋਂ, ਸਮੁੰਦਰ 'ਚ ਜਵਾਲਾਮੁਖੀ ਫੁੱਟਿਆ, ਉੱਥੋਂ ਬਾਹਰ ਆਇਆ। ਆਹ ਲਿਖਿਆ ਇਹਨਾਂ ਨੇ। ਇਹ ਹੈ ਕਹਿੰਦੇ ਮੀਲ ਪੱਥਰ ਆਪਦਾ, ਆਪੇ ਵੀ ਦੱਸ ਦਿੰਦੇ ਆ। ਪਹਿਲੀ ਵਾਰੀ ਵੇਖਿਆ ਅੱਜ ਇਹ। ਕੱਲ੍ਹ ਆਪਾਂ ਸੋਚਿਆ ਸੀਗਾ ਵੀ ਆ 45 ਕੁ ਮਿੰਟ ਵਾਲਾ ਟਰੈਕ ਕਰਾਂਗੇ ਵੀ ਥੱਲੇ ਜਾਵਾਂਗੇ ਉਹ ਉੱਧਰਲੇ ਪਾਸੇ ਬੀਚ ਤੇ, ਪਰ ਮੌਸਮ ਸਾਫ਼ ਨਾ ਹੋਣ ਕਰਕੇ ਮਨ ਬਦਲਦਾ ਲੱਗਦਾ ਵੀ ਵਾਪਸ ਹੀ ਚੱਲ ਗਏ, ਸੈਂਡ ਡਿਊਨਸ ਵੇਖੀਏ, ਕਿਉਂਕਿ ਮੀਂਹ ਪੈਣ ਲੱਗ ਗਿਆ, ਨਾ ਤਾਂ ਕੈਮਰਾ ਚੱਲਣਾ, ਨਾਲੇ ਆਪ ਖੱਜਲ ਹੋਵਾਂਗੇ। ਪਰ ਬਹੁਤ ਜ਼ਿਆਦਾ ਸੋਹਣਾ ਇੱਥੇ ਵਿਊ। ਚੱਲਦੇ ਹਾਂ ਉੱਪਰ ਵੱਲ ਨੂੰ, ਕਾਰ ਪਾਰਕਿੰਗ। ਹਵਾ ਬਾਹਲੀ ਚੱਲਦੀ ਕਰਕੇ ਆਵਾਜ਼ ਸਾਫ਼ ਨਹੀਂ ਆਊਗੀ ਸ਼ਾਇਦ ਥੋੜ੍ਹੇ ਟਾਈਮ ਲਈ, ਬਾਅਦ 'ਚ ਵੇਖਦੇ ਹਾਂ ਆਪਾਂ। ਉਹ ਸਾਹਮਣੇ ਤੁਹਾਨੂੰ ਥੱਲੇ ਦਿਖਦਾ ਹੋਊਗਾ, ਉਹ ਉੱਥੇ ਆਪਾਂ ਰਹੇ ਹਾਂ ਰਾਤੀ ਇੱਥੇ ਕਿਤੇ, ਇੱਥੇ ਰਾਤ ਕੈਂਪਿੰਗ ਏਰੀਆ ਸੀਗਾ। ਤੇ ਆਹ ਹੁਣ ਆਪਾਂ ਆਏ ਇੱਧਰੋਂ ਲਾਈਟ ਹਾਊਸ ਤੋਂ, ਉਹ ਲਾਈਟ ਹਾਊਸ ਆ ਇੱਥੇ ਵੀ। ਇਹ ਦੋਵੇਂ ਚੀਜ਼ਾਂ ਬਾਹਲੀਆਂ ਦੂਰ ਨਹੀਂ ਆ, ਤੁਸੀਂ ਕੈਂਪਿੰਗ ਸਾਈਟ ਵੀ ਨੇੜੇ ਰਹਿ ਸਕਦੇ ਆ ਉੱਥੇ ਤੇ ਇੱਧਰ ਆ ਸਕਦੇ ਆ। ਇੱਧਰਲੇ ਪਾਸੇ ਕਾਰ ਪਾਰਕ। ਇੱਧਰੋਂ ਆਪਾਂ ਆਏ ਸੀ, ਆ ਕਾਰ ਪਾਰਕ ਆ ਤੇ ਇੱਧਰ ਲੱਗਾ ਕੈਮਰਾ, ਦੋ ਕੈਮਰੇ ਆ। ਆਹ ਹੈਗੀ ਕਾਰ ਪਾਰਕ। ਆਹ ਜਿਹੜੀ ਜਗ੍ਹਾ ਤੇ ਆ ਕੇ ਖੜ੍ਹੇ ਆਪਾਂ, ਇਹਨੂੰ ਕਹਿੰਦੇ ਹਿਡਨ ਪਿਕਨਿਕ ਟੇਬਲ। ਤੇ ਆਹ ਇਹਨਾਂ ਲਿਖ ਕੇ ਲਾਇਆ ਵਾ, ਕਹਿੰਦੇ ਜਦੋਂ ਫਾਰਮਰਾਂ ਨੇ ਇੱਥੇ ਬੀਜਣਾ ਸੀਗਾ ਉਹਦੀ ਫਸਲ ਜਾਂ ਘਾਹ ਜਾਂ ਡੇਅਰੀ ਫਾਰਮ ਵਧਾਉਣਾ ਸੀ ਕੰਮ, ਤੇ ਉਦੋਂ ਇਹਨਾਂ ਨੇ ਇੱਥੇ ਉਹ ਘਾਹ ਲਾਇਆ ਜਿਹੜਾ ਕਿ ਰੇਤਾਂ ਨੂੰ ਸਟੇਬਲਾਈਜ਼ ਕਰ ਲਵੇ, ਵੀ ਰੇਤਾ ਖਿਲਰੇ ਨਾ ਜਾਂ ਰੇਤਾ ਮਤਲਬ ਟਿਕ ਜੇ ਇੱਕ ਜਗ੍ਹਾ 'ਤੇ। ਉਹਨੂੰ ਮਰਮ ਗਰਾਸ ਕਹਿੰਦੇ, ਮਰਮ। ਬਹੁਤ ਸੋਹਣਾ ਵਿਊ ਹੈ ਇੱਥੋਂ ਦਾ। ਸਾਰੇ ਸੈਂਡ ਡਿਊਨਸ ਆ, ਆਪਾਂ ਹੁਣ ਇੱਧਰ ਸੈਂਡ ਡਿਊਨਸ ਨੂੰ ਚੱਲਾਂਗੇ। ਤੇ ਇਹ ਹਿਡਨ ਪਿਕਨਿਕ ਟੇਬਲ ਕਰਕੇ ਆਹ ਜਿਹੜਾ ਆਹ ਨਾ ਇਹ, ਕਿਉਂਕਿ ਹਿਡਨ ਤਾਂ ਵਾ, ਉੱਧਰ ਮੇਨ ਰੋਡ ਆ ਤੇ ਇੱਧਰਲੇ ਪਾਸੇ ਇਹਨਾਂ ਨੇ ਆਹ ਲਾਇਆ ਵਾ ਸਾਰਾ ਆਹ ਝਾੜੀਆਂ ਜਿਹੀਆਂ, ਇਹਦੇ ਕਰਕੇ ਹਿਡਨ ਆ। ਇਹਨੂੰ ਹਿਡਨ ਪਿਕਨਿਕ ਟੇਬਲ ਕਹਿੰਦੇ ਆ ਤੇ ਬਹੁਤ ਸੋਹਣਾ ਵਿਊ ਹੈ ਇੱਥੋਂ ਦਾ। ਆਪਾਂ ਉਹ ਸਾਹਮਣੇ ਸੈਂਡ ਡਿਊਨਸ ਵੇਖਣ ਚੱਲੇ ਆ ਤੇ ਰਾਹ ਬਣਾਈ ਜਾਂਦੇ ਆ। ਇਹ ਹੁਣ ਪਤਾ ਨਹੀਂ ਵੀ ਪੱਕਾ ਰੋਡ ਕਰਨਗੇ ਕਿ ਇਦਾਂ ਗ੍ਰੈਵਲ ਹੀ ਸਹੀ ਕਰਨਾ, ਮਤਲਬ ਗ੍ਰੇਡਿੰਗ ਕਰਦੇ ਆ।
ਇਹ ਪਹਿਲਾਂ ਵੀ ਜਦੋਂ ਆਏ 2016-17 'ਚ, ਉਦੋਂ ਵੀ ਇਦਾਂ ਸੀਗਾ। ਫੇਰ ਬਾਅਦ 'ਚੋਂ ਜਿੰਨੀ ਵਾਰ ਆਏ, 5-6 ਵਾਰ ਇਦਾਂ ਹੀ ਸੀਗਾ। ਤੇ ਆ ਹੁਣ ਆਏ, ਹੁਣ ਵੀ ਇਦਾਂ ਵਾ। ਸ਼ਾਇਦ ਬਾਅਦ 'ਚੋਂ ਕਰ ਦੇਣਾ ਵੀ ਸਹੀ ਰੋਡ ਬਣਾ ਦੇਣਾ। ਆਹ ਹੁਣ ਗ੍ਰੇਡਿੰਗ ਕਰੀ ਜਾਂਦੇ, ਗ੍ਰੇਡਰ ਚੱਲਦਾ, ਕਰੂਗਾ ਸੈੱਟ। ਉਹ ਸਾਹਮਣੇ ਹੈਗੇ ਸੈਂਡ ਡਿਊਨਸ, ਆਪਾਂ ਜਾਣਾ ਉੱਪਰ ਸੈਂਡ ਡਿਊਨਸ ਦੇ। ਮੌਸਮ ਵਧੀਆ ਰਵੇ ਫੇਰ ਤਾਂ ਕਿਆ ਬਾਤ ਹੈ। ਤੇ ਆਹ ਇੱਥੋਂ ਦਾ ਵਿਊ ਤੁਹਾਨੂੰ ਵਿਖਾ ਦਈਏ।
This is how most people ride the boards on the big fast dunes, like my sister and the daughter. Hold on, elbows on your board, big gap between your chin and the board, and your feet control your speed and your direction.
All right.
What they call the roaring 40s.
Okay.
Yeah, so it's a wind that comes from a 40-degree latitude, and it runs under the bottom of Australia.
Oh, yeah.
So it's picking up all the Arctic winds and colds, and then it hits the bottom of the South Island, and then it runs up our big mountains.
Yeah.
And then, yeah, so that brings up the cold. And then if you get the northerly coming down at the same time, which is happening right now, and then they hit together, bro, and then you get the big thunderstorms, smashing rains.
ਆਪਾਂ ਚੱਲਦੇ ਆਂ ਉਹ ਉੱਪਰ, ਉਹ ਉੱਥੇ ਵੇਖ ਕੇ ਆਉਂਦੇ ਆ ਉਹ ਪੀਕ ਦੇ ਉੱਤੇ। ਉੱਥੋਂ 90 ਮਾਈਲ ਬੀਚ ਵੀ ਦਿਖਦੀ ਕਹਿੰਦੇ ਆ। ਤੇ ਬਜ਼ੁਰਗ ਨਾਲ ਗੱਲਾਂ ਕੀਤੀਆਂ। ਚੱਲਦੇ ਆ ਉੱਪਰਲੇ ਪਾਸੇ, ਵੇਖਦੇ ਆ ਕੀ ਸਿਸਟਮ ਆ। ਛੇਕ ਇੱਥੋਂ ਦੀ ਹੋ ਜਾਣਾ ਬੇਇੱਜ਼ਤੀ। ਚੱਲਦੇ ਪਰਲੇ ਪਾਸੇ। ਇਹ ਤੁਹਾਨੂੰ ਪਾਰ ਕਰਨਾ ਹੀ ਪੈਣਾ। ਇੱਥੋਂ ਕਰ ਲਓ ਜਿੱਥੋਂ ਤੁਹਾਨੂੰ ਠੀਕ ਲੱਗਦਾ। ਬਾਹਲਾ ਡੂੰਘਾ ਤਾਂ ਨਹੀਂ ਹੈਗਾ। ਪਾਣੀ ਬਹੁਤ ਜ਼ਿਆਦਾ ਠੰਡਾ। ਉਹ ਉੱਥੇ ਜਾਣਾ ਉੱਪਰ। ਉਹ ਇੱਥੇ ਆ ਕੇ ਐਂ ਲੱਗਦਾ ਜਿੱਦਾਂ ਦੁਬਈ ਵਾਲੇ ਮਾਰੂਥਲ ਜਿਹੜੇ ਸਾਊਦੀ ਵਾਲੇ ਆ, ਉਹਨਾਂ 'ਚ ਆ ਗਏ ਹੁੰਨੇ। ਜਮਾਂ ਉਹੀ ਜਿਹਾ ਰੇਤਾ ਵਾ ਤੇ ਹਵਾ ਚੱਲਦੀ ਆ, ਉਦਾਂ ਦੇ ਟਿੱਬੇ। ਉਹ ਬਜ਼ੁਰਗ ਦੇ ਦੱਸਣ ਦੇ ਮੁਤਾਬਕ ਇੱਥੇ ਪਾਣੀ ਭਰ ਜਾਂਦਾ ਪੂਰਾ, ਜਿੱਦਾਂ ਵਿਚਾਲੇ ਲੇਕ ਜਿਹੀ ਬਣ ਜਾਂਦੀ ਆ ਮੀਂਹ ਪੈਣ ਨਾਲ, ਜਦੋਂ ਜ਼ਿਆਦਾ ਮੀਂਹ ਪੈਂਦੇ। ਕਹਿੰਦਾ ਕਈ ਲੋਕੀ ਆਉਂਦੇ ਤੇ ਵਿੱਚ ਜਾਣ ਦੀ ਕੋਸ਼ਿਸ਼ ਕਰਦੇ ਪਰਲੇ ਪਾਸੇ। ਕਹਿੰਦਾ ਉਹ ਰੈਕਮੈਂਡ ਨਹੀਂ ਕਰਦਾ ਮੈਂ, ਕਿਉਂਕਿ ਉਹ ਕੰਮ ਰਿਸਕੀ ਹੈ ਬਹੁਤ ਜ਼ਿਆਦਾ, ਵੀ ਲੋਕੀ ਪੰਗੇ ਲੈਣੋਂ ਹਟਦੇ ਨਹੀਂਗੇ। ਆਹ ਜਗ੍ਹਾ ਤੇ ਸਾਰੀ ਤੇ ਕਹਿੰਦਾ ਲੇਕ ਵਾਂਗੂ ਬਣ ਜਾਂਦਾ ਛੋਟਾ ਜਿਹਾ ਨਾ, ਤੇ ਉੱਪਰ ਵੀ ਆ ਸ਼ਾਇਦ, ਇਹਦੇ ਪਰਲੇ ਪਾਸੇ ਵੀ ਬਣਦਾ, ਇੱਥੇ ਬਣਦਾ ਇੱਕ, ਇੱਕ ਪਰਲੇ ਪਾਸੇ। ਹਵਾ ਇੰਨੀ ਕੁ ਤੇਜ਼ ਚੱਲਦੀ ਆ ਕਿ ਗੱਲਾਂ ਹੀ ਛੱਡ ਦਿਓ। ਤੇ ਰੇਤਾਂ ਦੇ ਕਣ ਆਏਂ ਆ ਵੀ ਜਿੱਦਾਂ ਗੋਲੀਆਂ ਵੱਜਦੀਆਂ ਹੁੰਦੀਆਂ, ਬਰੀਕ ਬਰੀਕ ਨਾ ਗੋਲੀਆਂ, ਉਦਾਂ ਦਾ ਹੋਇਆ ਪਿਆ ਕੰਮ। ਤੇ ਲੱਗਦਾ ਸਾਊਦੀ, ਦੁਬਈ, ਉਦਾਂ ਦੀਆਂ ਵੀਡੀਓ ਵੇਖਦੇ ਹੁੰਦੇ ਸੀ, ਉੱਥੇ ਪਹੁੰਚ ਗਏ ਲੱਗਦੇ। ਬਹੁਤ ਸੋਹਣਾ ਉੱਪਰੋਂ। ਉਹ ਜਿਹੜੇ ਥੱਲੇ ਬਾਈ ਹੋਣੀ ਸਰਫਿੰਗ, ਸ਼ਾਇਦ ਤੁਸੀਂ ਪਿੱਛੇ ਵੀਡੀਓ 'ਚ ਵੇਖੋਗੇ ਪਹਿਲਾਂ, ਉਹ ਜਿਹੜੀ ਕਰਦੇ ਆ। ਤੇ ਇਹ 'ਚ 2013 'ਚ ਨਾ ਇੱਥੋਂ ਕੁੜੀ ਆਈ ਸੀਗੀ ਇੱਕ ਜਵਾਕੜੀ, ਮਤਲਬ ਸਕੂਲ 'ਚੋਂ ਟੂਰ ਲੈ ਕੇ ਆਏ ਸੀਗੇ, ਉਹ ਡਿੱਗ ਪਈ, ਉਹਦੇ ਫ੍ਰੈਕਚਰ ਬਹੁਤ ਹੋ ਗਏ ਲੱਤਾਂ ਤੋਂ, ਮਤਲਬ ਹੁਣ ਵੀਲ ਚੇਅਰ ਨਾਲ ਹੀ ਚੱਲਦੀ ਆ। ਇਹਦਾ ਪਤਾ ਤਾਂ ਵਾ ਕਿਉਂਕਿ ਐਨਜ਼ੈਡ ਹੈਰਾਲਡ ਨੇ ਦੋ ਤਿੰਨ ਵਾਰ ਉਹਦੀ ਖਬਰ ਲਾਈ ਤੇ ਆਹ ਸੈਂਡ ਡਿਊਨਸ ਤੋਂ ਡਿੱਗੀ ਸੀ, ਡਿੱਗੀ ਪਤਾ ਨਹੀਂ ਕਿਹੜੇ ਤੋਂ ਸੀ, ਪਰ ਡਿੱਗੀ ਇੱਥੋਂ ਹੀ ਸੀਗੀ। ਉਹ ਥੱਲੇ ਕਾਰ ਪਾਰਕ, ਉਧਰੋਂ ਆਪਾਂ ਆਏ ਆ, ਚੱਲਦੇ ਆਂ ਥੱਲੇ, ਉਹ ਕਰਦੇ ਸੈਂਡ ਸਰਫਿੰਗ। ਉਹ ਚੈੱਕ। ਰੋਜ਼ ਦੀ ਰੋਜ਼ ਇੱਥੇ ਪੈੜਾਂ ਬਣਦੀਆਂ ਤੇ ਰਾਤ ਤੱਕ ਹਵਾ ਨਾਲ ਫਿਰ ਮਿਟ ਜਾਂਦੀਆਂ, ਅਗਲੇ ਦਿਨ ਫਿਰ ਬਣਦੀਆਂ, ਫਿਰ ਮਿਟ ਜਾਂਦੀਆਂ। ਲੋਕੀ ਆਉਂਦੇ ਰਹਿੰਦੇ ਆ ਤੇ ਹਵਾ ਨਾਲ ਕਦਮਾਂ ਦੇ ਨਿਸ਼ਾਨ ਕੁਦਰਤ ਆਪੇ ਹੀ ਸਾਫ਼ ਕਰੀ ਜਾਂਦੀ ਆ। ਰੋਜ਼ ਦੀ ਰੋਜ਼ ਨਵੇਂ ਬਣਦੇ ਆ ਜਿਹੜੇ ਅੱਜ ਤੁਰੇ ਹੋਏ ਆ, ਨਹੀਂ ਤਾਂ ਹਵਾ ਨਾਲ ਸਾਰਾ ਹੀ ਸਾਫ਼ ਹੋ ਜਾਂਦਾ। ਐਦਾਂ ਇਹ ਰੇਤਾਂ ਐਂ ਵਿੱਚ ਹੀ ਲੈ ਜਾਂਦੀ ਆ, ਐਂ ਖੜ੍ਹ ਲੈ, ਹੌਲੀ ਹੌਲੀ ਜਾਣ ਵਾਲਾ ਕੰਮ ਆ, ਨਹੀਂ ਤਾਂ ਰੁੜ੍ਹ ਜਾਂਦਾ ਬੰਦਾ ਇੱਥੋਂ। ਜਿੰਨਾ ਹੌਲੀ ਓਨਾ ਹੀ ਠੀਕ ਹੈ। ਆਹ ਉਸਤਾਦ ਕੋਲੋਂ ਤੁਸੀਂ ਉਹ ਲੈ ਸਕਦੇ ਸਰਫਿੰਗ ਬੋਰਡ, ਬਹੁਤ ਵਧੀਆ ਬੰਦਾ, ਬਜ਼ੁਰਗ ਬਾਪੂ। ਤੇ ਇੱਥੋਂ ਲੈ ਕੇ ਤੁਸੀਂ ਉਹ ਉੱਪਰ ਜਾ ਸਕਦੇ ਆ, ਤੁਹਾਨੂੰ ਉੱਪਰੋਂ ਵਿਖਾਇਆ। ਤੇ ਆਹ ਇੱਥੋਂ ਦੀ ਕਾਰ ਪਾਰਕ ਆ। ਹਾਂਜੀ, ਇਹ ਸੀ ਅੱਜ ਦੀ ਵੀਡੀਓ ਦੇ ਵਿੱਚ ਸੈਂਡ ਡਿਊਨਸ ਤੇ ਕੇਪ ਰੇਇੰਗਾ ਦਾ ਸਨਰਾਈਜ਼, ਤੇ ਸਨਰਾਈਜ਼ ਥੋੜ੍ਹਾ ਜਿਹਾ ਲੇਟ ਹੋਇਆ। ਤੇ ਮਿਲਦੇ ਆ ਨਵੀਂ ਵੀਡੀਓ 'ਚ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇ ਚੈਨਲ ਤੇ ਨਵੇਂ ਆਏ ਆ, ਮੇਰੇ ਵੀ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਤੁਹਾਡਾ।